ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੇ ਕੇ ਬੱਗਾ, ਬੱਗਾ ਸਿਲਕ ਸਟੋਰ ਵਾਲਿਆਂ ਨੇ ਲਾਤੀਆਂ ਮੌ- ਰੌਣਕਾਂ। ਲੈ ਚੱਲਦੇ ਹਾਂ ਤੁਹਾਨੂੰ ਦੁਕਾਨ ਦੇ ਅੰਦਰ, ਜਿੱਥੇ ਸੋਨੂੰ ਸੰਦੀਪ ਬੱਗਾ ਵੱਲੋਂ ਅੱਜ ਨਵੇਂ ਸੂਟਾਂ ਦੀ ਜਿਹੜੀ ਵੈਰਾਈਟੀ ਆ, ਉਹ ਦਿਖਾਲਣਗੇ ਤੁਹਾਨੂੰ, ਪਾਰਟੀ ਵੇਅਰ ਸੂਟ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ, ਤੁਸੀਂ ਸੁਣਾਓ, ਕਿੱਦਾਂ ਸਿਹਤਾਂ ਜੀ?
ਹਾਂ, ਵਧੀਆ ਭਾਜੀ।
ਕੀ ਕੀ ਵੈਰਾਈਟੀ ਲੈ ਕੇ ਆਏ ਆ, ਦਿਖਾਓ ਜਰਾ।
ਪਾਰਟੀ ਵੇਅਰ ਸੂਟਾਂ ਦੀ ਵੈਰਾਈਟੀ ਆਈ ਆ ਭਾਜੀ। ਆ ਦੇਖੋ, ਪਿਓਰ ਨੈਚੁਰਲ ਕਰੇਪ ਦੇ ਉੱਤੇ ਭਾਜੀ, ਪੰਜ ਮੀਟਰ ਆਲ ਓਵਰ ਕੱਪੜਾ ਮਿਲੂਗਾ, ਫੋਰ ਸਾਈਡ ਪੱਟੀ ਦੁਪੱਟਾ ਮਿਲੂਗਾ ਜੀ ਇਹਦਾ।
ਲਓ ਜੀ, ਦੇਖ ਸਕਦੇ ਹੋ ਤੁਸੀਂ।
ਆਹ ਦੇਖੋ ਡਿਜ਼ਾਈਨ ਸੂਟ ਦਾ ਜੀ।
ਡਿਜ਼ਾਈਨ ਸੂਟ।
ਇਹਦੇ ਵਿੱਚ ਚਾਰ ਕਲਰ ਆਣਗੇ ਭਾਜੀ।
ਲਓ ਜੀ, ਕਲਰ ਦੇਖੋ ਜੀ, ਕਢਾਈ ਦੇਖੋ ਤੇ ਦੁਪੱਟਾ।
ਇੱਕ ਆਹ ਚੀਜ਼ ਆਈ ਆ ਭਾਜੀ।
ਇੱਕ ਮਿੰਟ, ਹਾਂਜੀ ਭਾਜੀ।
ਆਹ ਦੇਖੋ ਭਾਜੀ, ਇਹ ਵੀ ਕੱਪੜਾ ਨੈਚੁਰਲ ਕਰੇਪ ਤੇ ਆ, ਪੰਜ ਮੀਟਰ ਆਲ ਓਵਰ ਮਿਲੂਗਾ, ਪੂਰਾ ਫਰੰਟ ਜਾਲ ਕੱਢਿਆ ਹੋਇਆ। ਔਰ ਇਹਦਾ ਆਹ ਦੁਪੱਟਾ ਦੇਖੋ ਭਾਜੀ, ਉਹ ਇਸ ਤੋਂ ਵੀ ਸੋਹਣਾ ਕੱਢਿਆ ਹੋਇਆ ਭਾਜੀ ਦੁਪੱਟਾ। ਇਹ ਸਾਰੇ ਫੋਟੋ ਵਾਲੇ ਜਿੰਨੇ ਮਰਜ਼ੀ ਲੈ ਲਓ ਇਹਨਾਂ ਦੇ ਵਿੱਚ।
ਭਾਜੀ। ਅੱਛਾ ਜੀ, ਕਲਰ ਜਿੰਨੇ ਮਰਜ਼ੀ ਲੈ ਲਓ।
ਹਾਂਜੀ, ਜਿੰਨੇ ਮਰਜ਼ੀ ਲੈ ਲਓ ਸਾਰੇ।
ਇਹਦਾ ਰੇਟ ਕੀ ਆ ਭਾਜੀ?
ਕਿਹੜਾ ਭਾਜੀ?
ਇਹਦਾ
ਜਿਹੜਾ ਆਪਾਂ ਨੀਚੇ ਪਹਿਲਾਂ ਰੈੱਡ ਵਾਲਾ ਵੀ ਦਿਖਾ ਲਿਆ, ਉਹ ਸੱਤ ਸੌ ਪੰਜਾਹ ਰੁਪਏ ਦਾ ਆ।
ਅੱਛਾ ਜੀ।
ਜਿਹੜਾ ਆਹ ਸੂਟ ਆ ਭਾਜੀ, ਇਹ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਆ, ਪਰ ਪਿਓਰ ਨੈਚੁਰਲ ਕੇ ਆਲ ਓਵਰ ਪੰਜ ਮੀਟਰ ਕੱਪੜਾ ਮਿਲੂਗਾ ਪੂਰਾ।
ਠੀਕ ਆ ਜੀ।
ਆਹ ਦੇਖੋ ਭਾਜੀ, ਨਵੀਂ ਚੀਜ਼ ਆਈ ਜੀ। ਆਹ ਦੇਖੋ, ਇਹਦੀ ਚੁੰਨੀ ਦੇਖੋ ਭਾਜੀ, ਕਿੰਨੀ ਪਿਆਰੀ ਬਣੀ ਹੋਈ ਆ। ਫੁੱਲ ਪਿਓਰ ਦੀ ਚੁੰਨੀ ਆ ਇਹਦੇ ਨਾਲ ਜੀ, ਚਨੌਨ ਦੀ ਜੀ। ਦੇਖੋ ਚੁੰਨੀ ਭਾਜੀ, ਜਿੰਨੇ ਮਰਜ਼ੀ ਇਹਦੇ ਵਿੱਚ ਕਲਰ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਜੀ ਹੋਰ।
ਇਹਦਾ ਕੀ ਰੇਟ ਹੈ ਜੀ?
ਇਹ ਤੁਹਾਨੂੰ ਲੱਗੂਗਾ ਛੇ ਸੌ ਤੇ ਪੰਜਾਹ ਰੁਪਏ ਦਾ।
ਛੇ ਸੌ ਪੰਜਾਹ ਰੁਪਏ ਦਾ।
ਹਾਂਜੀ ਭਾਜੀ, ਇੱਕ ਆ ਆ ਜੀ ਚੀਜ਼ ਹੋਰ।
ਲਓ, ਲਓ। ਅਲੱਗ-ਅਲੱਗ ਰੇਟ, ਅਲੱਗ-ਅਲੱਗ ਵੈਰਾਈਟੀ।
ਆਹ ਦੇਖੋ ਭਾਜੀ, ਰਾਜਸਥਾਨੀ ਸੂਟ ਆਇਆ ਜੀ ਇਹ।
ਲਓ ਜੀ, ਰਾਜਸਥਾਨੀ ਸੂਟ ਹੈ, ਕਢਾਈ ਰਾਜਸਥਾਨ ਵਾਲੀ।
ਆਹ ਦੇਖੋ ਭਾਜੀ, ਦੁਪੱਟਾ ਇਹਦਾ ਕਿੰਨਾ ਪਿਆਰਾ ਬਣਿਆ ਹੋਇਆ ਹੈ।
ਬਹੁਤ ਹੀ ਪਿਆਰਾ ਦੁਪੱਟਾ, ਕਢਾਈ ਬਹੁਤ ਵਧੀਆ।
ਇਹ ਪਿਓਰ ਨੈਚੁਰਲ ਕਰੇਪ ਦਾ ਪੀਸ ਆ ਭਾਜੀ। ਇਹ ਅੱਠ- ਇਹ ਅੱਠ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ ਆ, ਪੰਜ ਕਲਰ ਆਣਗੇ ਇਹਦੇ ਵਿੱਚ।
ਅੱਠ ਸੌ ਪੰਜਾਹ ਰੁਪਏ ਦਾ।
ਹਾਂਜੀ, ਇੱਕ ਆਹ ਨਵਾਂ ਕੱਪੜਾ ਆਇਆ ਭਾਜੀ, ਬਚਿੱਤਰਾ।
ਬਚਿੱਤਰਾ।
ਹਾਂਜੀ, ਇਹ ਪੰਜ ਮੀਟਰ ਆਲ ਓਵਰ ਮਿਲੂਗਾ ਜੀ, ਪਿਓਰ ਬਚਿੱਤਰਾ ਆ ਇਹ। ਔਰ ਇਹਦੀ ਚੁੰਨੀ ਦੇਖੋ, ਚੁੰਨੀ ਵੀ ਬਚਿੱਤਰਾ ਦੀ ਆ ਵੀਰ ਜੀ ਇਹਦੇ ਨਾਲ। ਢਾਈ ਮੀਟਰ ਦੀ ਚੁੰਨੀ ਲੱਗੀ ਹੋਈ ਆ ਇਹਦੇ ਨਾਲ।
ਢਾਈ ਮੀਟਰ ਦੀ ਚੁੰਨੀ, ਬਚਿੱਤਰਾ ਦਾ ਸੂਟ।
ਹਾਂਜੀ।
ਇਹਦਾ ਕੀ ਰੇਟ ਆ?
ਇਹ ਅੱਠ ਸੌ ਤੇ ਪਚਾਨਵੇਂ ਰੁਪਏ ਦਾ।
ਅੱਠ ਸੌ ਪਚਾਨਵੇਂ ਰੁਪਏ ਦਾ ਜੀ।
ਆਹ ਚੀਜ਼ ਦੇਖੋ ਭਾਜੀ, ਪਿਓਰ ਕਰੇਪ ਦੇ ਉੱਤੇ ਜੀ, ਓਰੀਜਨਲ ਕਰੇਪ ਦੇ ਉੱਤੇ। ਆਹ ਦੇਖੋ ਭਾਜੀ, ਇਹਦੀ ਚੁੰਨੀ ਇਹਦੀ ਕਿੰਨੀ ਪਿਆਰੀ ਬਣੀ ਹੋਈ ਆ।
ਇਹਦਾ ਕੀ ਰੇਟ ਆ?
ਇਹ ਸੱਤ ਸੌ ਪੱਚੀ ਰੁਪਏ।
ਅੱਛਾ ਜੀ।
ਆਹ ਲਓ ਭਾਜੀ, ਦੁਕਾਨ ਦੁਕਾਨ ਤੇ ਹਰ ਥਾਂ ਤੇ ਸੌਦਾ ਵਿਕਣ ਵਾਲਾ ਜੀ।
ਦੇਖੋ ਚੀਜ਼ ਜੀ।
ਇਹਦਾ ਕੀ ਰੇਟ ਹੈ ਜੀ?
ਕੀ ਰੇਟ ਕੱਢ ਦਈਏ ਭਾਜੀ ਇਹਦਾ?
ਇਹ ਤੁਸੀਂ ਦੱਸ ਦਿਓ ਮਹਾਰਾਜ, ਮੇਰਾ ਕਿਆ ਕੁਛ ਹੋਰ ਹੋ ਜਾਣਾ।
ਇਹ ਭਾਜੀ ਜਿਹੜਾ ਤੁਹਾਨੂੰ ਨੈਟ ਸੂਟ ਛੇ ਸੌ ਤੇ ਪੰਜਾਹ ਰੁਪਏ ਦਊਂਗਾ। ਇਹਦੇ ਵਿੱਚ ਅੱਠ ਸੌ ਪੰਜਾਹ ਰੁਪਏ ਵਾਲਾ ਵੀ ਮੇਰੇ ਕੋਲ ਹੈਗਾ ਆ। ਇਹ ਵਾਲਾ ਜਿਹੜਾ ਸੂਟ ਹੈ ਤੁਹਾਨੂੰ ਛੇ ਸੌ ਤੇ ਪੰਜਾਹ ਰੁਪਏ ਦੇ ਵਿੱਚ ਦਊਂਗਾ, ਛੇ ਕਲਰ ਦਊਂਗਾ ਇਹਦੇ ਵਿੱਚ।
ਛੇ ਕਲਰ ਹੈ, ਛੇ ਸੌ ਪੰਜਾਹ ਰੁਪਏ।
ਹਾਂਜੀ, ਆਹ ਦੇਖੋ ਹੋਰ ਧਮਾਕਾ ਪਾਉਣ ਲੱਗੇ ਆਪਾਂ ਇੱਕ ਚੀਜ਼ ਦਾ ਭਾਜੀ,
ਲਓ ਜੀ, ਬੱਗਾ ਸਿਲਕ ਸਟੋਰ ਲਾਤੀਆਂ ਰੌਣਕਾਂ ਸੂਟ ਇੱਕ।
ਪਿਓਰ ਕਰੇਵ ਦਾ ਪ੍ਰਿੰਟ ਸੂਟ। ਸੂਟ ਆਊਗਾ ਜੀ ਪ੍ਰਿੰਟ ਆਲ ਓਵਰ, ਤਿੰਨ ਮੀਟਰ ਦੀ ਸਲਵਾਰ, ਢਾਈ ਮੀਟਰ ਦੀ ਸ਼ਰਟ, ਇਹਦਾ ਗਲੇ ਤੇ ਆਊਗਾ ਸੀਕੁਐਂਸ ਵਰਕ, ਨਾਲ ਆਊਗੀ ਡੋਲੇ ਦੀ ਚੁੰਨੀ ਡੋਲਾ ਸਿਲਕ ਦੀ।
ਇਹਦਾ ਕੀ ਰੇਟ ਹੈ?
ਔਰ ਰੇਟ ਕੱਢਿਆ ਛੇ ਸੌ ਤੇ ਪੰਜਾਹ ਰੁਪਏ ਸੂਟ ਦਾ।
ਛੇ ਸੌ ਪੰਜਾਹ ਰੁਪਏ।
ਹਾਂਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਆਹ ਲਓ ਜੀ, ਫੋਟੋ ਵਾਲਾ ਸੂਟ ਆ ਗਿਆ ਜੀ। ਆਹ ਦੇਖੋ ਭਾਜੀ, ਆਹ ਦਿਖਾ ਲਓ ਪਹਿਲਾਂ ਡਿਜ਼ਾਈਨ ਫੋਟੋ ਦਾ।
Same design,
Same dupatta, same suit.
ਠੀਕ ਹੈ ਜੀ।
ਆਹ ਦੇਖੋ,
ਲਓ ਜੀ, ਦੇਖ ਲਓ
ਆਹ ਚੁੰਨੀ ਦੇਖੋ ਇਹਦੀ ਭਾਜੀ,
ਤਸਵੀਰਾਂ ਦੇ ਵਿੱਚ ਸੂਟ। ਇਹਦਾ ਕੀ ਰੇਟ ਹੈ?
ਅੱਠ ਸੌ ਤੇ ਪੰਜਾਹ ਰੁਪਏ।
ਇਹਦਾ ਅੱਠ ਸੌ ਪੰਜਾਹ ਰੁਪਏ ਰੇਟ ਹੈ। ਇਹ ਸੂਟ ਦਾ ਨਾਂ ਕੀ ਹੈ ਜੀ?
ਨਾ ਭਾਜੀ, ਆਹ ਫੋਟੋ ਵਾਲਾ ਹੀ ਆ ਸੂਟ ਜੀ ਇਹ ਸਾਰੇ,
ਫੋਟੋ ਵਾਲਾ ਸੂਟ ਕਹਿੰਦੇ ਜੀ। ਇੱਧਰ ਦੇਖਿਓ ਜਰਾ,
ਅੰਬੀ ਵਾਲਾ ਸੂਟ।
ਅੰਬੀ ਵਾਲਾ ਸੂਟ, ਅੰਬੀਆਂ ਲੱਗੀਆਂ।
ਹਾਂਜੀ,
ਲਓ ਜੀ, ਵਧੀਆ ਕਢਾਈ ਆ ਔਰ ਚੁੰਨੀ ਵੀ ਅੰਬੀਆਂ ਵਾਲੀ ਕਢਾਈ ਵਾਲੀ। ਇਹਦਾ ਕੀ ਰੇਟ ਆ ਭਾਜੀ?
ਛੇ ਸੌ ਤੇ ਪੰਜਾਹ ਰੁਪਏ।
ਛੇ ਸੌ ਪੰਜਾਹ ਰੁਪਏ। ਬਹੁਤ ਵਧੀਆ ਜੀ।
ਇੱਕ ਆਹ ਚੀਜ਼ ਤੁਹਾਨੂੰ ਹੋਰ ਦਿਖਾ ਦੇ ਅੰਬੀਆਂ ਵਾਲੇ ਸੂਟ ਦੀ,
ਕਿਹੜੇ ਵਰਕ ਤੇ ਹੋਇਆ ਜੀ?
ਮਿਲਨ ਵਰਕ, ਸ਼ੀਸ਼ੇ ਦਾ ਵਰਕ ਹੋਇਆ ਜੀ ਇੱਥੇ।
ਸ਼ੀਸ਼ੇ ਦਾ ਵਰਕ ਹੋਇਆ ਜੀ, ਫੋਟੋ ਵਾਲਾ ਸੂਟ। ਲਓ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਹੀ ਪਿਆਰੇ ਕਲਰ ਆ ਤੇ ਬਹੁਤ ਹੀ ਵਧੀਆ ਕਢਾਈ ਸ਼ੀਸ਼ੇ ਵਾਲੀ।
ਆਹ ਦੇਖੋ ਜੀ,
ਲਓ ਜੀ, ਲਾਈਟਾਂ ਚਮਕਾਂ ਮਾਰਦੀਆਂ ਵਿੱਚ ਸ਼ੀਸ਼ੇ ਵਾਲੀ ਕਢਾਈ ਦੇ ਵਿੱਚ।
ਇਹ ਅੱਠ ਸੌ ਤੇ ਪੰਜਾਹ ਰੁਪਏ ਦੇ ਵਿੱਚ ਆ ਜੀ। ਇਹ ਪੂਰਾ ਸ਼ੀਸ਼ੇ ਦਾ ਕੰਮ ਹੋਇਆ ਹੈ, ਓਰੀਜਨਲ ਸ਼ੀਸ਼ੇ ਦਾ।
ਇਹ ਅੱਠ ਸੌ ਪੰਜਾਹ।
ਆਹ ਚੁੰਨੀ ਵੀ ਤੇ ਜਾਲ ਕੱਢੀ ਉਹ ਮਿਲੂਗੀ।
ਲਓ ਜੀ, ਚੁੰਨੀ ਵੀ ਜਾਲ ਕੱਢੀ ਉਹ ਅੱਠ ਸੌ ਪੰਜਾਹ।
ਆਹ ਚੁੰਨੀ, ਰੰਗ ਚਾਰ ਆਣਗੇ ਜੀ ਇਹਦੇ ਵਿੱਚ।
ਬਹੁਤ ਵਧੀਆ ਜੀ। ਲੈ ਜਾਓ ਭੈਣ ਜੀ, ਲਾਤੀਆਂ ਸੋਨੂ ਸੰਦੀਪ ਬੱਗਾ ਨੇ ਰੌਣਕਾਂ, ਲੱਗ ਗਈਆਂ ਮੌਜਾਂ।
ਪਿਓਰ ਔਰਗੰਜਾ ਦਾ ਸੂਟ ਹੈ ਜੀ, ਔਰਗੰਜਾ ਦਾ।
ਔਰਗੰਜਾ।
ਹਾਂਜੀ, ਇਹ ਮਲਟੀ ਸ਼ੇਡ ਦਾ ਭਾਜੀ ਸੂਟ ਆਇਆ।
ਲਓ ਜੀ, ਆ
ਇਹਦੀ ਆ ਪਹਿਲਾਂ ਉੱਪਰ ਤੱਕ ਇਹਦੀ ਵੀਡੀਓ ਬਣਾਇਓ, ਤੁਹਾਨੂੰ ਮੈਂ ਦੂਸਰਾ ਪਾਸਾ ਇਹਦਾ ਦਿਖਾਣਾ ਜੀ।
ਲੋ ਜੀ, ਬਹੁਤ ਪਿਆਰੀ ਕਢਾਈ ਆ।
ਆਹ ਦੇਖੋ ਭਾਜੀ, ਸ਼ੇਡਡ ਸੂਟ ਆ ਵੀਰ ਸਾਰਾ ਇਹ।
ਸਾਰਾ ਹੀ ਸ਼ੇਡਡ, ਬਹੁਤ ਵਧੀਆ ਜੀ। ਇਹਦਾ ਕੀ ਰੇਟ ਹੈ ਜੀ?
ਸੱਤ ਸੌ ਤੇ ਪੰਜਾਹ ਰੁਪਏ। ਔਰਗੰਜਾ ਦੀ ਚੁੰਨੀ ਦਊਂਗਾ ਨਾਲ ਇਹਦੇ ਵਿੱਚ।
ਸਾਢੇ ਸੱਤ ਸੌ ਰੁਪਏ।
ਚੁੰਨੀ ਵੀ ਔਰਗੰਜਾ ਦੀ।
ਔਰਗੰਜਾ ਦੀ ਚੁੰਨੀ ਦੇ ਨਾਲ ਸੂਟ। ਬਹੁਤ ਬਹੁਤ ਧੰਨਵਾਦ ਜੀ। ਸੋਨੂੰ ਸੰਦੀਪ ਬੱਗਾ ਨੇ ਲਾਤੀਆਂ ਮੌਜਾਂ। ਬਹੁਤ ਹੀ ਕਲਰ ਪਿਆਰੇ ਤੇ ਨਾਲ ਲੱਗਦੀਆਂ ਬਹੁਤ ਹੀ ਵਧੀਆ ਵਧੀਆ ਅ, ਚ- ਚਾਦਰਾਂ ਵੀ ਦਿਖਾਉਣੇ ਤੁਹਾਨੂੰ ਜੀ। ਲੋ ਜੀ ਭੈਣ ਜੀ, ਚਾਦਰਾਂ ਦੇ ਕਲਰ ਵੀ ਬੜੇ ਪਿਆਰੇ ਪਿਆਰੇ ਆਏ ਆ। ਜਿਨ੍ਹਾਂ ਵੀ ਬੀਬੀਆਂ ਭੈਣਾਂ ਨੇ ਚਾਦਰਾਂ ਰਹਿ ਗਈਆਂ ਲੈਣ ਜਾਣ ਤੋਂ, ਕਲਰ ਹੋਰ ਆ ਗਏ ਆ। ਸੋ ਦੇਖ ਸਕਦੇ ਆ ਵਿੱਚ ਰੈਕ ਦੇ ਲੱਗੀਆਂ ਹੋਈਆਂ ਚਾਦਰਾਂ ਔਰ ਬੜੇ ਪਿਆਰੇ ਕਲਰ ਆ। ਇਹ ਡੱਬਾ ਪੈਪ ਪੈਕ ਜਿਹੜੀਆਂ ਚਾਦਰਾਂ ਸੀਗੀਆਂ, ਉਹ ਵੀ ਇੱਥੇ ਆ ਚੁੱਕੀਆਂ ਤੇ ਇੱਧਰ ਰਜ਼ਾਈਆਂ ਲੱਗੀਆਂ ਹੋਈਆਂ ਜੀ। ਡਬਲ ਬੈੱਡ ਦੀਆਂ ਰਜ਼ਾਈਆਂ?
ਹਾਂਜੀ, ਡਬਲ ਬੈੱਡ ਦੀ ਰਜਾਈ ਆ ਭਾਜੀ।
ਡਬਲ ਬੈੱਡ ਦੀ ਰਜ਼ਾਈ ਆ ਜੀ, ਇਹ ਵੀ ਤੁਸੀਂ ਲਿਜਾ ਸਕਦੇ ਆ। ਸੋ ਆਓ ਬੱਗਾ ਸਿਲਕ ਸਟੋਰ, ਅੱਡਾ DOSANJH ਕਲਾਂ, ਸੋਨੂ ਸੰਦੀਪ ਬੱਗਾ ਦੀ ਦੁਕਾਨ ਤੇ ਅ, ਲੈ ਜਾਓ ਚਾਦਰਾਂ ਤੇ ਨਾਲ ਲੱਗਦੇ ਸੂਟ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਮੇਰੇ ਇਸ ਇਸ ਪੇਜ ਨੂੰ, DOSANJH LIVE ਨਿਊਜ਼ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਪੇਜ ਨੂੰ ਲਾਈਕ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।